ਵਜ਼ੀਰ ਖਾਂ ਦੇ ਜਲੋਦਰ ਦਾ ਰੋਗ ਕਿਸ ਗੁਰੂ ਦੀ ਕਿਰਪਾ ਨਾਲ ਹਟਿਆ ਸੀ? ਵਜ਼ੀਰ ਖਾਂ, ਜਿਸ ਦਾ ਪੂਰਾ ਨਾਮ ਅਲੀਮ ਉਦੀਨ ਸੀ, ਜਿਸ ਨੂੰ ਸੰਨ 1605 ਵਿੱਚ ਜਲੋਦਰ ਦੇ ਰੋਗ ਨੇ ਐਸਾ ਗਰਸਿਆ ਕਿ ਇਸ ਦੇ ਸਾਰੇ ਕੀਤੇ ਦਾਰੂ ਦੱਪੇ ਨਿਫਲ ਹੋ ਗਏ ਸਨ। ਤਾਂ ਇਹ ਅੰਮ੍ਰਿਤਸਰ ਸਾਹਿਬ ਚੱਲ ਕੇ ਆਇਆ। ਪੰਚਮ ਗੁਰਦੇਵ ਅੰਮ੍ਰਿਤਸਰ ਸਰੋਵਰ ਦੀ ਸੇਵਾ ਕਰਵਾ ਰਹੇ ਸਨ। ਬਾਬਾ ਬੁੱਢਾ ਜੀ ਵੀ ਇੱਥੇ ਅੱਜ ਪਰਕਰਮਾ ਵਿੱਚ ਬੇਰ ਬਾਬਾ ਸਾਹਿਬ ਦੀ ਸੁਸ਼ੋਭਿਤ ਹੈ, ਉੱਥੇ ਸਰੋਵਰ ਦੀ ਕਾਰ ਸੇਵਾ ਕਰ ਰਹੇ ਸਨ। ਵਜ਼ੀਰ ਖਾਨ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਰੋਗ ਨਿਵਰਤੀ ਵਾਸਤੇ, ਤਾਂ ਗੁਰੂ ਜੀ ਨੇ ਬਾਬਾ ਜੀ ਨੂੰ ਕਿਹਾ, ਵਜ਼ੀਰ ਖਾਨ ਤੇ ਕਿਰਪਾ ਕਰੋ। ਇੱਕ ਵਾਰ ਤਾਂ ਬਾਬਾ ਜੀ ਨੇ ਮੁਸਕਰਾ ਕੇ ਟਾਲ ਦਿੱਤਾ, ਪਰ ਫਿਰ ਵਾਰ-ਵਾਰ ਗੁਰੂ ਜੀ ਦੇ ਕਹਿਣ ਤੇ ਬਾਬਾ ਜੀ ਨੇ ਕਾਰ ਦੀ ਭਰੀ ਟੋਕਰੀ ਵਜ਼ੀਰ ਖਾਨ ਦੇ ਪੇਟ ਤੇ ਮਾਰ ਕੇ ਉਸ ਨੂੰ ਸਦਾ ਵਾਸਤੇ ਅਰੋਗ ਕਰ ਦਿੱਤਾ।